ਖਰਾਬ ਹੋ ਰਹੇ ਨੇ ਕਿਸਾਨ ਤੇ ਧਰਨਿਆਂ ਤੇ ਬੈਠ ਰਹੇ ਨੇ ਉਹ ਵੀ ਮਸਲਾ ਹੋਇਆ ਸਵਾਲ ਨੰਬਰ 4 ਵੀ ਜਿਹੜੇ ਕਿਸਾਨ ਸਿੰਘੂ ਤੇ ਬੈਠੇ ਨੇ ਖਨੌਰੀ ਬਾਰਡਰ ਤੇ ਬੈਠੇ ਨੇ ਤੇ ਉਹਨਾਂ ਤੇ ਲਾਠੀ ਚਾਰਜ ਕੀਤਾ ਹਰਿਆਣੇ ਦੀ ਪੁਲਿਸ ਨੇ ਆ ਕੇ ਪੰਜਾਬ ਦੀ ਧਰਤੀ ਤੇ ਲੱਤਾਂ ਬਾਹਾਂ ਜਵਾੜੇ ਤੋੜਦੇ ਉਹਨਾਂ ਦੀਆਂ ਅੱਖਾਂ ਚਲੀਆਂ ਗਈਆਂ 35000 ਗੋਲਾ ਸਿੱੜਤਾ ਕੀ ਪਾਕਿਸਤਾਨ ਤੇ ਚైనా ਦਾ ਬਾਰਡਰ ਸੀ ਤੇ ਇੱਕ ਕਣਕ ਦਰਜ ਕਰੋ ਤੇ ਉਹ ਤੇ ਸੀਆਡੀ ਪੁਲਸਾ ਅਟੈਲੀਜੈਂਸੀਆਂ ਉੱਥੇ ਕਿੱਥੇ ਸੀ ਅਣਪਛਾਤੇਆਂ ਤੇ ਪਰਚਾ ਦਰਜ ਕਰਤਾ ਕੀ ਬਾਈ ਅਜੇ ਬੰਦਿਆਂ ਦਾ ਪਤਾ ਨਹੀਂ ਲੱਗਿਆ 21 ਸਾਲ ਦਾ ਨੌਜਵਾਨ ਚਲਾ ਗਿਆ ਆਪਣਾ ਵਿਧਾਇਕ ਜਗਸੀਰ ਸਿੰਘ ਮਾਸਟਰ ਜੀ ਕਹਿੰਦੇ ਨੇ ਇਹ ਕਿਸਾਨ ਗੁੰਡਾਗਰਦੀ ਕਰਦੇ ਨੇ ਬਾਈ ਤੁਸੀਂ ਦੇਖ ਸਕਦੇ ਹੋ ਇਹ ਕਿਸਾਨ ਨੇ ਕਿਸੇ ਨੇ ਪੰਚਾਇਤ ਮੈਂਬਰੀ ਦਾ ਇਲیکشن ਨਹੀਂ ਲੜਿਆ ਸੰਯੁਕਤ ਮੋਰਚੇ ਦੀ ਕਾਲ ਹੈ ਜਥੇਬੰਦੀਆਂ ਦੇ ਆਗੂ ਨੇ ਤੇ ਕੀ ਕਿਸਾਨਾਂ ਨੂੰ ਇਹ ਬੋਲਣਾ ਮਜ਼ਦੂਰਾਂ ਨੂੰ ਬੋਲਣਾ ਜਿਹੜੇ ਕਿੱਤ ਕਰਨ ਵਾਲੇ ਲੋਕ ਐ ਤੇ ਤੁਸੀਂ ਇਹਨਾਂ ਦੇ ਵਿੱਚ ਹੀ ਵਿਚਰਨਾ ਇਹਨਾਂ ਦੇ ਵਿੱਚ ਹੀ ਆਉਣਾ ਇਹਨਾਂ ਤੋਂ ਹੀ ਵੋਟਾਂ ਲੈਣੀਆਂ ਤੇ ਇਹਨਾਂ ਨੂੰ ਇਸ ਤਰੀਕੇ ਨਾਲ ਪੇਸ਼ ਆਉਣਾ ਕੀ ਰਾਈਟ ਐ ਤੇ ਅੱਜ ਬੀਜੇਪੀ ਦਾ ਅੱਜ ਪੁਖਤਾ ਤੌਰ ਤੇ ਵਿਰੋਧ ਹੋ ਰਿਹਾ ਉਹਦਾ ਬਾਈਕਾਟ ਕੀਤਾ ਤੇ ਪਿੰਡਾਂ 'ਚ ਅਸੀਂ ਬੜਨ ਨਹੀਂ ਦਿੰਦੇ ਨਾ ਉਹਨਾਂ ਦੀ ਸਟੇਜ ਲੱਗਣ ਦੀਗੇ ਸੋਨੂੰ ਕੱਲੇ ਸਵਾਲ ਅੱਜ ਸੱਤਾ 'ਚ ਸੱਤਾ 'ਚ ਬੈਠੇ ਹੋ ਤੁਸੀਂ ਭਗਵੰਤ ਮਾਨ ਜੀ ਨੇ ਇਹ ਕਿਹਾ ਹੈ ਵੀ ਸੱਤਾ ਦੇ ਵਿੱਚ ਤੁਸੀਂ ਸਵਾਲ ਕਰਿਆ ਕਰੋ ਜਦੋਂ ਲੀਡਰ ਆਉਂਦੇ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਰੋ ਤੇ ਜਦੋਂ ਅੱਜ ਸਵਾਲ ਪੁੱਛਦੇ ਐ ਤੇ ਫਿਰ ਅੱਜ ਕਿਉਂ ਤਕਲੀਫ ਆ ਅੱਜ ਵਿਧਾਇਕਾਂ ਅੱਜ ਨੌਜਵਾਨ ਨੌਕਰੀਆਂ ਲੈਣ ਖਾਤਰ ਵਾਟਰ ਬਾਕਸਾਂ ਤੇ ਬੈਠੇ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਅੱਜ ਇਹੀ ਮਸਲੇ ਤੁਹਾਡੇ ਵਿੱਚ ਦਰਬਾਰ ਦੇ ਵਿੱਚ ਰੱਖ ਰਿਹਾ 50000 ਰੁਪਏ ਦੇਣਾ ਚਾਹੀਦਾ ਚਲੋ ਛੋਟੀਆਂ ਨੀਤੀਆਂ ਮੁਤਾਬਕ ਚੰਨੀ ਸਰਕਾਰ ਨੇ 17000 ਕੀਤਾ ਸੀ ਤੇ ਜਦੋਂ ਆਪਣੀ ਸਰਕਾਰ ਆਈ ਆ ਵੀ ਖਜ਼ਾਨਾ ਆਪਣਾ ਭਰਿਆ ਹੋਇਆ ਆ ਘਰ ਪਾਉਣ ਵਾਲਾ ਫਸਲ ਤੇ ਆਸਾਂ ਹੁੰਦੀਆਂ ਫਸਲਾਂ ਮਰ ਗਈਆਂ ਉੱਥੇ ਉਹਨਾਂ ਨੂੰ ਮੁਆਵਜ਼ਾ ਦੇ ਦਿਓ ਇਸ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲਓ ਦੇਖੋ ਜੀ ਆਪਾਂ ਤੁਹਾਡੇ ਨਾਲ ਆ ਪਹਿਲਾਂ ਵੀ ਨਾਲ ਸੀ ਕਿਸਾਨੀ ਮੋਰਚੇ ਦੇ ਵਿੱਚ ਵੀ ਪੂਰੇ ਡਟ ਕੇ ਖੜੇ ਸੀ ਪੂਰੀ ਇੰਡਸਟਰੀ ਸਾਡੇ ਤੁਹਾਡੇ ਨਾਲ ਸੀ ਜਦੋਂ ਮੈਂ ਕਲਾਕਾਰ ਸੀ ਹੁਣ ਵੀ ਤੁਹਾਡੇ ਨਾਲ ਆ ਤੁਹਾਡੀ ਆਵਾਜ਼ ਬਣ ਕੇ ਉੱਥੇ ਗੂੰਜੂਗਾ ਬਾਕੀ ਜਿਹੜੀਆਂ ਥੋੜੀਆਂ ਮੰਗਾ ਮੈਂ ਮਾਨ ਸਾਹਿਬ ਦੇ ਧਿਆਨ ਚ ਪਹਿਲਾਂ ਵੀ ਲੈਂਦੀਆਂ ਤੇ ਦੁਬਾਰਾ ਫੇਰ ਲੈਂਦਾ ਮੈਂ ਚਾਰ ਤੋਂ ਪਹਿਲਾਂ ਦਾ ਮਤਲਬ ਲਿਆ ਹੋਇਆ ਥੋੜੀ ਕਿਤੇ ਨਾ ਕਿਤੇ ਮੀਟਿੰਗ ਵੀ ਕਰਵਾਵਾਂਗੇ ਉਹਨਾਂ ਨਾਲ ਤੇ ਜੋ ਦਿਲ ਖੋਲ ਕੇ ਤੁਸੀਂ ਕਹਿੰਦੀਆਂ ਮੰਗਾ ਰਕਣੀਆਂ ਉਹ ਰੱਖ ਦਿਓ ਆਪੇ ਹੋਗਾ ਨਹੀਂ ਮੰਗਾ ਸੋਨੂੰ ਰੱਖਤੀਆਂ ਨਹੀਂ ਸਾਹਮਣੇ ਵੀ ਮਾਫ ਜਾ ਤੁਸੀਂ ਕਰੋ ਹੁਣ ਮਾਨ ਸਾਹਿਬ ਮਾਨ ਸਾਹਿਬ ਤਾਂ ਇਹ ਵੀ ਆਦੀ ਹੁੰਦੇ ਸੀ ਮਾਨ ਸਾਹਿਬ ਨਾਰਾ ਲਾਉਂਦੇ ਐ ਭਗਤ ਸਿੰਘ ਦੇ ਰਾਹ ਤੇ ਚੱਲਿਆ ਬਹੁਤ ਵਧੀਆ ਗੱਲ ਆ ਚੱਲਣਾ ਚਾਹੀਦਾ ਮਾਨ ਸਾਹਿਬ ਨਾਰਾ ਲਾਉਂਦੇ ਆ ਪੂਰਾ ਨਹੀਂ ਲਾਉਂਦੇ ਭਗਤ ਸਿੰਘ ਦਾ ਉਹ ਕਹਿੰਦੇ ਐ ਇਨਕਲਾਬ ਜਿੰਦਾਬਾਦ ਜਗਤਾ ਮਾਨ ਸਾਹਿਬ ਇੱਕ ਗੱਲ ਆ ਕੇ ਕਹਿਦਣ ਰੋਕਾਂ ਦੇ ਵਿੱਚ ਵੀ ਮੈਂ ਵਾਕਈ ਆਮਕਰ ਦਾ ਮੁੱਦਾ ਪਾਰੀ ਜਿਹੜੀ ਕੁਰਸੀ ਹੈ ਇਹਨੂੰ ਨਾ ਜਕੜਿਆ ਹੋਇਆ ਇਹਨੂੰ ਹੱਥ ਕੜੀਆਂ ਲੱਗੀਆਂ ਹੋਈਆਂ ਅਸੀਂ ਲੋਕਾਂ ਦਾ ਭਲਾ ਇਸ ਕੁਰਸੀ ਦੇ ਵਿੱਚ ਨਹੀਂ ਕਰ ਸਕਦੇ ਪਰ ਤੁਸੀਂ ਆਦੇ ਹੁਣ ਅਸੀਂ ਮੀਟਿੰਗ ਕਰਾ ਦਿਆਂਗੇ ਮਾਨ ਸਾਹਿਬ ਨਾਲ ਮੀਟਿੰਗ ਇਹ ਦਿਨਾਂ ਚ ਤਾਂ ਹੋਣੀ ਨਹੀਂ ਚੋਣਾਂ ਦੇ ਵਿੱਚ ਵਿਜੀ ਨੇ ਤੇ ਜਿਹਦੇ ਘਰੇ ਕਣ ਕਹੇ ਨਹੀਂ ਅੱਜ ਦਾਣਾ ਹੈ ਨਹੀਂ ਉਹ ਕਿੱਧਰ ਨੂੰ ਜਾਣਾ ਤੱਕ ਉਹਨਾਂ ਤੱਕ ਇਹ ਗੱਲ ਪਹਚਾਈ ਵੀ ਇਹ ਦੁਬਾਰਾ ਫੇਰ ਪਹਚਾ ਦਾਂਗੇ ਕੋਈ ਉਹਨਾਂ ਦਾ ਵੀ ਮਸਲਾ ਹੱਲ ਹੋਊਗਾ ਅਸੀਂ ਤੁਹਾਡੇ ਨਾਲ ਖੜੇ ਹਾਂ ਤੁਹਾਡੇ ਹੀ ਭਰਾ ਤੁਹਾਡੀ ਆਵਾਜ਼ ਬਣ ਕੇ ਕੰਮ ਕਰਾਂਗੇ ਤੁਸੀਂ ਸਾਡੇ ਭਰਾ ਹੈ ਅਸੀਂ ਮੰਨ ਰਹੇ ਹਾਂ ਭਰਤ ਤੁਸੀਂ ਅੱਜ ਜਦੋਂ ਕੁਰਸੀ ਤੇ ਜਾ ਕੇ ਉਸ ਤੇ ਬਹਿ ਜਾਂਦੇ ਆ ਉਹ ਕੁਰਸੀ ਜਕੜ ਲੈਂਦੀ ਹੈ ਉਹ ਕੁਰਸੀ ਕਾਰਪਟਾਂ ਦੇ ਹੱਕੀ ਚੱਲੀ ਜਾਂਦੀ ਹੈ ਉਹ ਵਿਸ਼ਵ ਪਰ ਜਦੋਂ ਮੇਰੇ ਕੋਲ ਕੁਰਸੀ ਮੇਰੀ ਤੁਸੀਂ ਮੈਨੂੰ ਇਹ ਸਵਾਲ ਕਰੂਗਾ ਤੁਹਾਡੇ ਨਾਲ ਖੜਾ ਜਾਂ ਕਿਸੇ ਨਾਲ ਅੱਜ ਆ ਮੈਂ ਤੁਹਾਡੇ ਨਾਲ ਵਾਦਾ ਕਰਦਾ ਉਦੋਂ ਕਿਹੋ ਮੈਨੂੰ ਵੀ ਤੂੰ ਖੜਾ ਨਹੀਂ ਨਾਲ ਅੱਜ ਤੁਸੀਂ ਐਮਪੀ ਹੋ ਹਾਂਜੀ ਅਸੀਂ ਮੰਨ ਕੇ ਚੱਲ ਰਹੇ ਹਾਂ ਨਹੀਂ ਨਹੀਂ ਤੁਸੀਂ ਅੱਜ ਟਿੱਕ ਤੇ ਲੜ ਰਹੇ ਹੋ ਸਰਕਾਰ ਦੇ ਵਿੱਚ ਅਸੀਂ ਮੰਨਦੇ ਹਾਂ ਠੀਕ ਹੈ ਅਸੀਂ ਮੰਨਦੇ ਆ ਇਹ ਚੀਜ਼ ਨੂੰ ਤੁਸੀਂ ਮਾਨ ਸਾਹਿਬ ਨੂੰ ਕਹੋ ਵੀ ਸੱਥਾਂ ਦੇ ਪਿੰਡਾਂ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ ਨੇ ਉਹਨਾਂ ਨੂੰ ਮaaf ਜਾਣੀ ਮਿਲਿਆ ਉਹਨਾਂ ਦੇ ਖਾਤੇ ਨਾਲੇ ਮਾਨਸਾਹਤਾ ਦੇ ਖਜ਼ਾਨਾ ਬਹੁਤ ਭਰਿਆ ਪਿਆ ਆਪਣਾ ਤੇ ਖਜ਼ਾਨਾ ਭਰਿਆ ਤਾਂ ਫਿਰ ਬੰਡੋ ਇੱਕ ਤਾਂ 1000 ਰੁਪਿਆ ਆਪਾਂ ਬੀਬੀਆਂ ਨਾਲ ਵਾਦਾ ਕੀਤਾ ਸੀ ਉਹ ਨਹੀਂ ਆਇਆ 2500 ਪੈਸਿਆਂ ਦਾ ਵਾਦਾ ਕੀਤਾ ਸੀ ਉਹ ਵੀ ਆਇਆ ਜਿਹੜੇ ਇਹ ਬਾਈ ਜੀ ਵਾਦੇ ਹੁੰਦੇ ਨੇ ਇਹ 5 ਸਾਲ ਨਹੀਂ ਹੁੰਦੇ ਨੇ 1 2 1 2 ਸਾਲ ਲਈ ਤਾਂ ਨਹੀਂ ਹੁੰਦੇ ਨਾ ਅਜੇ 3 ਸਾਲ ਹੋਰ ਪਏ ਐ ਜੇ ਮੇਰੀ ਗੱਲ ਸੁਣੋ ਜੇ ਨਾ ਹੋਇਆ ਅਗਲੀ ਵਾਰੀ ਨਾ ਹੋਇਓ ਬਿਜਲੀ ਵੀ ਮੁਫਤ ਹੋਈ ਹੈ ਕਿੰਨੇ ਵਾਦੇ ਪੂਰੇ ਕੀਤੇ ਆ ਤੇ ਜਿਹੜੇ ਕਿਸਾਨ ਰਾਤ ਨੂੰ ਕੋਈ ਪਾਣੀ ਲਾਉਣ ਗਿਆ ਤੱਕ ਪਹਿਲੀਆਂ ਗਵਰਨਮੈਂਟਾਂ ਨੇ ਕਦੇ ਕੀਤਾ ਸੀਗਾ ਤੇ ਬਾਕੀ ਕਿੰਨਾ ਕੁਝ ਕੀਤਾ ਉਹ ਵੀ ਇੱਕ ਇੱਕ ਗੱਲ ਸਵਾਲ ਆ ਇਹ ਸਾਰੀਆਂ ਗੱਲਾਂ ਉੱਥੇ ਹੀ ਮੁੱਕ ਜਾਂਦੀਆਂ ਜੀ ਤੁਸੀਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਇਸ ਮਾਰ ਤੋਂ ਇਹ ਜੱਥਬੰਦੀ ਦੀ ਨੀਂਹ ਰੱਖੀ ਸੀ ਨਾ ਤੁਰੇ ਸੀ ਭਾਗੀ ਜੀ ਬਹੁਤ ਵਧੀਆ ਸੀ ਭਗਤ ਸਿੰਘ ਇੱਕ ਕਾਰਪੇਟ ਘਰਾਣੇ ਦੇ ਖਾਫ ਇੱਕ ਬਹੁਤ ਵੱਡੀ ਕੰਪਨੀਆ ਦੇ ਖਾਫ ਸਾਮਰਾਜ ਲਕੀਰਾਂ ਦੇ ਖਾਫ ਲੜਿਆ ਸੀ ਪਰ ਹੋਇਆ ਕੀ ਹੈ ਆ ਜਦੋਂ ਹੁਣ ਦਾਣਾ ਮੰਡੀਆਂ ਚੱਲਦੀਆਂ ਸੀ ਤੇ ਤੁਸੀਂ ਤੁਹੇ ਕਿਹ ਕਿਹ ਕਾ 9 ਮਾਰਕੀਟ ਕਮੇਟੀ ਤੇ 26 ਮਾਰਕੀਟ ਕਮੇਟੀਆਂ ਖਾਤੂ ਕਰਤੀਆਂ ਤੇ ਲਗਭਗ 500 ਸਿੱਕ ਜਿਹੜੀਆਂ ਪਿੰਡਾਂ ਲੀਕ ਕਰਕੇ ਇਹ ਗੱਲ ਵੱਖ ਹੈ ਵੀ ਕਿਸਾਨਾਂ ਨੇ ਆਪ ਦੇ ਸਿੰਘਾਸਰੇ ਨਾਲ ਉਹਨਾਂ ਦਾ ਫੈਸਲਾ ਵਾਪਸ ਕਰਨਾ ਪਿਆ ਦੂਤਾ ਸੁਣ ਲੈਣੀ ਪਈ ਬਸ ਤੁਸੀਂ ਤੇਰੇ ਉਧਰ ਨੂੰ ਹੈ ਪਹਿਲਾਂ ਹੀ ਲਿਆ ਗਿਆ ਸੀ ਜੀ ਨੋਟੀਫਿਕੇਸ਼ਨ ਪਹਿਲਾਂ ਹੀ ਜਾਰੀ ਕਰਤਾ ਸੀ ਕਰਮਜੀਤ ਭਾਈ ਅਜੇ ਵੀ ਨਹੀਂ ਨਹੀਂ 1 ਮਿੰਟ ਸੁਣ ਲਓ ਕੋਈ ਗੱਲ ਬਿਰਤਪਾਲ ਭਾਈ ਲੋਕ ਹੈ ਕੋਈ ਗੱਲ ਨਹੀਂ ਮੈਂ ਤੁਹਾਨੂੰ ਇੱਕ ਸਵਾਲ ਆਦਾ ਤੁਸੀਂ ਇਸ ਚੀਜ਼ ਨੂੰ ਮਾਫਜੇ ਵਾਲੇ ਨੂੰ ਪੈਪਲੈਨ ਵਾਲੇ ਨੂੰ ਭਾਈ ਹੱਲ ਕਰ ਪਹਿਲ ਤੁਸੀਂ ਇਨਾ ਦਿਨਾਂ ਦੇ ਵਿੱਚ ਉਹ ਮਾਫਜਾ ਪਾਓ ਨਹੀਂ ਫਿਰ ਸੰਗਰਸ਼ਾ ਚਾਵਾਂਗੇ ਤੁਸੀਂ ਮਜਬੂਰ ਨਾ ਕਰੋ ਦੇਖਦੇ ਹੋ ਭਾਈ ਤਾਂ ਕਦੀ ਮੋਹਿਮ ਜਿਹੜਾ ਹੁਣ ਬਹੁਤ ਚੱਲ ਰਿਹਾ ਬਹੁਤ ਵਧੀਆ ਚੱਲ ਰਹੀ ਹੈ ਜੀ ਬਹੁਤ ਵਧੀਆ ਰਾਜਾ ਵੜਿੰਗ ਕਹਿੰਦੇ-ਕਹਿੰਦੇ ਕਲਾਕਾਰ ਇੱਕ ਚੰਗਾ ਲੀਡਰ ਬਣ ਸਕਦਾ ਹੈ ਕੀ ਲੱਗਦਾ ਤੇ ਜਿਹੜਾ ਕੁਰਸੀ ਤੇ ਬੈਠਾ ਤੋਂ ਵੱਡੋ ਲੀਡਰ ਕਲਾਕਾਰ ਹੀ ਹੈ ਉਹ ਤੁਹਾਨੂੰ ਪਹਿਲਾ ਪਹਿਲਾ ਸਵਾਲ ਚੱਕੇਗੇ ਭਾਵੇਂ ਅੱਜ ਉਹ ਆਪ ਲੁਧਿਆਣਾ ਤੋਂ ਲੜ ਰਹੇ ਆ ਪਹਿਲਾ ਪਹਿਲਾ ਸਵਾਲ ਚੱਕੇਗੇ ਕਹਿੰਦੇ ਫਰੀਦਕੋਟ ਲਿਆ ਕੇ ਕਰਮਜੀਤ ਨੂੰ ਬਾਹਰੋਂ ਲਿਆਉਂਦਾ ਠੀਕ ਹੈ ਹੁਣ ਆਪ ਕਿੱਥੇ ਗਏ ਨੇ ਆਪ ਵੀ ਦੇਖੋ ਆਪਣੇ ਆਪ ਜਵਾਨੀ ਕੀ ਲੱਗਦਾ ਹੈਗਾ ਉਹਨਾਂ ਦੇ ਨਾਲ ਕੀ ਰਿਜ਼ਲਟ ਕਿਹੋ ਜਿਹਾ ਲੱਗਦੇ ਨੇ ਤੀਜਾ ਵਧੀਆ ਮਿਲਣਗੇ ਜੀ ਬਹੁਤ ਵਧੀਆ ਬਹੁਤ ਵਧੀਆ ਰਿਜ਼ਲਟ ਆਉਣਗੇ ਠੀਕ ਹੈ